ਤੁਸੀਂ ਆਪਣਾ ਨਾਮ ਦੱਸੋ ਵੀ ਕਿੱਥੋਂ ਦੇ ਰਹਿਣ ਵਾਲੇ, ਕੀ ਨਾਮ ਤੁਹਾਡਾ?
ਮੇਰਾ ਨਾਮ ਮਨੀਸ਼ ਹੈ ਜੀ, ਮੈਂ ਨਕੋਦਰ ਸਫਾਈ ਮੁਲਾਜ਼ਮ ਹਾਂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੈਗੇ ਆ ਤੁਸੀਂ, ਉਹ ਦੱਸੋ।
ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਜਿੱਦਾਂ ਹੁਣ ਅੱਜ ਭਗਵੰਤ ਮਾਨ ਜੀ ਦਾ, ਸੀਐਮ ਸਾਹਿਬ ਦਾ ਰੋਡ ਸ਼ੋਅ ਸੀ ਨਕੋਦਰ 'ਚ, ਅੰਬੇਦਕਰ ਚੌਂਕ ਤੱਕ, ਮਾਲੜੀ ਗੇਟ ਤੋਂ ਲੈ ਕੇ ਅੰਬੇਦਕਰ ਚੌਂਕ ਤੱਕ। ਉੱਦਾਂ ਉਹ ਕਹਿੰਦੇ ਆ ਵੀ ਅਸੀਂ ਬਾਬਾ ਸਾਹਿਬ ਦਾ ਸੰਵਿਧਾਨ ਅਲਾਇੰਸ ਇੰਡੀਆ, ਉਹ ਕਹਿ ਰਹੇ ਵੀ ਅਸੀਂ ਬਾਬਾ ਸਾਹਿਬ ਦਾ ਸੰਵਿਧਾਨ ਬਚਾਉਣਾ ਚਾਹੁੰਦੇ, ਪਰ ਇੱਥੇ ਅੱਜ ਬਾਬਾ ਸਾਹਿਬ ਦੇ ਚੌਂਕ ਦੇ ਵਿੱਚ ਦੀ ਉਹ ਲੰਘ ਗਏ। ਉਹ ਕਹਿ ਰਹੇ ਉੱਦਾਂ ਹੱਥ ਹਿਲਾ ਕੇ ਚਲੇ ਗਏ, ਇਹ ਨਹੀਂ ਕਹਿ ਸਕੇ ਵੀ ਅਸੀਂ ਬਾਬਾ ਸਾਹਿਬ ਦੇ ਹਾਰ ਪਾ ਕੇ ਚੱਲ ਜਾਈਏ। ਉੱਦਾਂ ਇਹਨਾਂ ਦਾ ਸੰਵਿਧਾਨ ਬਚਾਉਣਾ।
ਹੋਰ ਕੀ ਕਹਿਣਾ ਚਾਹੁੰਦੇ ਹੈਗੇ ਆ?
ਹੋਰ ਕੁਛ ਨਹੀਂ ਕਹਿਣਾ, ਮੈਨੂੰ ਇਹੀ ਸ਼ਿਕਾਇਤ ਹੈ ਜੀ।
ਸਫਾਈ ਕੀਤੀ ਇੱਥੇ।
ਇੱਥੇ ਅਸੀਂ ਸਵੇਰ ਤੋਂ ਸਫਾਈ ਕਰਕੇ ਬੈਠੇ ਹਾਂ ਵੀ ਨਹੀਂ ਸੀਐਮ ਸਾਹਿਬ ਨੇ ਆਉਣਾ।
ਤੁਹਾਨੂੰ ਕਿਸੇ ਨੇ ਕਿਹਾ ਸੀਗਾ ਕਿ ਸੀਐਮ ਸਾਹਿਬ ਵੀ ਹਾਰ ਪਹਿਨਾ ਕੇ ਜਾਣਗੇ?
ਸਾਨੂੰ ਦਫ਼ਤਰ ਵੱਲੋਂ ਕਿਹਾ ਸੀਗਾ ਜੀ, ਸਾਨੂੰ ਦਫ਼ਤਰ ਵੱਲੋਂ ਕਿਹਾ ਸੀਗਾ ਵੀ ਇੱਥੇ ਬਾਬਾ ਸਾਹਿਬ ਦੇ ਚੌਂਕ ਦੀ ਸਫਾਈ ਕਰਕੇ ਰੱਖਿਓ ਵੀ ਉੱਥੇ ਸੀਐਮ ਸਾਹਿਬ ਨੇ ਹਾਰ ਪਾ ਕੇ ਜਾਣੇ ਆ।
ਕਿਹਨੇ ਕਿਹਾ ਸੀ ਤੁਹਾਨੂੰ? ਕੀ ਕਿਹਾ ਗਿਆ ਸੀ? ਹਾਂ, ਪਰ ਉਹ ਹਾਰ ਪਾ ਕੇ ਨਹੀਂ ਗਏ।
ਨਹੀਂ ਗਏ। ਸਾਨੂੰ ਇਸ ਗੱਲ ਦਾ ਗੁੱਸਾ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਭਗਵੰਤ ਮਾਨ ਸਾਹਿਬ
ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਉਹਨੂੰ ਤੁਸੀਂ ਉੱਦਾਂ ਕਹਿੰਦੇ ਆ ਬਾਬਾ ਸਾਹਿਬ ਦਾ ਸੰਵਿਧਾਨ ਬਚਾਉਣਾ, ਕਿੱਥੋਂ ਬਚਾ ਲੂੰਗੇ ਜੀ?
ਤੁਹਾਡੀਆਂ ਮੰਗਾਂ ਕਿਹੜੀਆਂ ਵੈਸੇ ਤੁਸੀਂ?
ਮੰਗਾ ਸਰ ਜੀ, ਝਾੜੂ ਦਾ ਨਿਸ਼ਾਨ ਸਾਡਾ ਲਿੱਤਾ ਹੈ ਸਫਾਈ ਸਵੀਪਰ, ਝਾੜੂ ਵਾਲਿਆਂ ਨੇ ਅੱਜ ਤੱਕ ਨਹੀਂ ਸੋਚੀ।
ਅੱਛਾ, ਅੱਜ ਮਤਲਬ ਤੁਹਾਡਾ ਮਨ ਜਿਹੜਾ
2 ਸਾਲ 4 ਮਹੀਨੇ ਹੋ ਗਏ ਸਰਕਾਰ ਬਣੀ ਨੂੰ, 2 ਸਾਲ
ਭਾਵੁਕ ਹੋ ਕੇ ਤੁਸੀਂ ਇਹ ਗੱਲ ਕਹਿ ਰਹੇ ਹੈਗੇ ਆ।
ਤੁਸੀਂ ਚਾਹੁੰਦੇ ਸੀ ਮਿਲਣਾ ਸੀਐਮ ਸਾਹਿਬ?
4 ਮਹੀਨੇ ਹੋ ਗਏ, ਅੱਜ ਤੱਕ ਮਿਲਣਾ ਚਾਹੁੰਦੇ ਸੀ, ਪਰ ਉਹਨਾਂ ਦਾ ਉਹ ਜਿਹੜਾ ਪ੍ਰੋਟੋਕਾਲ, ਉਹ ਕਹਿ ਰਹੇ ਪ੍ਰੋਟੋਕਾਲ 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 ਕਾਹਦਾ?
ਤੁਸੀਂ ਮਿਲਣਾ ਚਾਹੁੰਦੇ ਸੀਗੇ।
ਜਦ ਸੀਐਮ ਇੱਕ ਆਮ ਬੰਦੇ ਨੂੰ ਨਹੀਂ ਮਿਲ ਸਕਦਾ, ਫਿਰ ਪ੍ਰੋਟੋਕਾਲ ਕਾਹਦਾ?
ਤੁਸੀਂ ਕਿਹਨਾਂ ਨੂੰ ਅਪਰੋਚ ਕੀਤੀ? ਤੁਸੀਂ ਕਿਹਨਾਂ ਨੂੰ ਅਪਰੋਚ ਕੀਤੀ ਸੀਗੀ?
ਅਸੀਂ ਕਿਸੇ ਨੂੰ ਨਹੀਂ, ਅਸੀਂ ਹੁਣ ਇਸ ਟਾਈਮ ਦਰਸ਼ਨ ਸਿੰਘ ਟਾਹਲੀ ਜੀ ਨੂੰ ਕਿਹਾ ਸੀ, ਗੱਡੀ 'ਚ ਬੈਠੇ ਬੀਬੀ ਮਾਨ ਜੀ ਦੀ,
ਤੁਸੀਂ ਕਿਹਨਾਂ ਨੂੰ ਕਿਹਾ ਸੀ ਇੱਥੇ ਆਉਣਗੇ ਉਹ?
ਹਾਂਜੀ ਹਾਂਜੀ ਹਾਂਜੀ।
MLA Nakodar ਹਲਕਾ, ਉਹਨਾਂ ਦੀ ਗੱਡੀ ਦੇ ਵਿੱਚ ਬੈਠੇ ਹੀ, ਉਹ ਕਹਿੰਦੇ ਕੋਈ ਨਹੀਂ ਸੋਚਦੇ ਆ। ਤੇ ਫਿਰ ਸੋਚਦੇ ਰਹੋਗੇ ਤਾਂ ਫਿਰ ਅਸੀਂ ਵੀ ਵੋਟ ਪਾਉਣ ਵੇਲੇ ਸੋਚਾਂਗੇ ਜੀ।
ਅੱਛਾ ਜੀ, ਇਸ ਤੋਂ ਇਲਾਵਾ ਹੋਰ ਕੀ ਕਹਿਣਾ ਚਾਹੁੰਦੇ?
ਕੋਈ ਹੋਰ ਸਵਾਲ?
ਹੋਰ ਕੁਛ ਨਹੀਂ ਸਰ ਜੀ, ਅਸੀਂ ਤਾਂ ਇਹ ਕਹਿੰਦੇ ਵੀ ਜੇ ਸਾਡੀ ਪਾਰਟੀ ਦਾ ਸਾਡਾ ਨਿਸ਼ਾਨ ਝਾੜੂ ਲਿੱਤਾ ਪਿਆ, ਸਾਡੇ ਬਾਰੇ ਕੋਈ ਸੋਚਣ ਮੁਲਾਜ਼ਮ ਬਾਰੇ।
ਤੁਸੀਂ ਪਾਰਟੀ
ਮੈਂ ਇਸ ਟਾਈਮ 2024 ਚੱਲ ਰਿਹਾ, ਸਨ 2006 ਦਾ ਸਫਾਈ ਮੁਲਾਜ਼ਮ ਆ, ਕੱਚਾ ਹੀ ਆ ਹਾਲੇ। ਤਾਂ ਤੁਸੀਂ ਦੇਖ ਲਓ, ਅੱਜ ਅਗਲੇ ਮਹੀਨੇ ਜੂਨ 'ਚ ਮੈਨੂੰ 19 ਸਾਲ ਹੋ ਜਾਣੇ ਆ।
ਭਗਵੰਤ ਮਾਨ ਤਾਂ ਕਹਿੰਦਾ ਨੌਕਰੀਆਂ ਬਹੁਤ ਵੰਡੀਆਂ ਜਾ ਰਹੀਆਂ, ਕੱਚੇ ਤੇ ਪੱਕੇ ਹੋਏ ਨਹੀਂ।
ਉਹ ਸਰ ਜੀ, ਉਹ ਜਿਨ੍ਹਾਂ ਨੂੰ ਦਿੱਤੀਆਂ ਉਹਨਾਂ ਨੂੰ ਬੁਲਾ ਲਓ, ਉਹਨਾਂ ਨੂੰ ਪੁੱਛ ਲਓ,
ਇਹ ਹਜੇ ਤੱਕ ਯਾਨੀ ਕਿ ਪੱਕੇ ਨਹੀਂ ਹੋਏ ਤੁਸੀਂ।
ਡਿਬੇਟ ਕਰ ਲੈਂਦੇ। ਮੈਂ ਕਿਹਾ ਜੀ ਮੈਂ 2006 ਦਾ ਲੱਗਾ ਪਿਆ,
ਮਤਲਬ ਲਗਭਗ 18 ਸਾਲ ਹੋ ਗਏ।
19 ਸਾਲ ਹੋ ਜਾਣੇ ਜੀ ਅਗਲੇ ਮਹੀਨੇ, ਹਾਲੇ ਤੱਕ ਨਹੀਂ ਹੋਇਆ।
ਅੱਛਾ,
ਤੇ ਪਿਛਲੀਆਂ ਸਰਕਾਰਾਂ ਜੋ ਵੀ ਆਈਆਂ, ਉਹਨਾਂ ਦੇ ਕੋਲ ਤੁਸੀਂ ਇਹ ਗੁਹਾਰ ਨਹੀਂ ਕੀਤੀ ਸੀਗੀ?
ਉਹ ਸਰ ਜੀ ਸਾਰੇ ਵਾਅਦੇ ਖਾਨੇ ਪੂਰਤੀਆਂ ਜੀ, ਖਾਨੇ ਪੂਰਤੀਆਂ।
ਇਹ ਬਦਲਾਅ ਵਾਲੀ ਸਰਕਾਰ ਤੋਂ ਤੁਹਾਨੂੰ ਉਮੀਦ ਸੀ?
ਖਾਨਾ ਪੂਰਤੀ।
ਬਦਲਾਅ ਵਾਲੀ ਸਰਕਾਰ ਤੋਂ ਉਮੀਦ ਸੀ, ਉਹ ਵੀ ਨਹੀਂ ਖੜੀ ਹੋਈ।
ਚਲੋ ਠੀਕ ਹੈ ਸਰ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ,
ਬਾਕੀ ਜੇ ਮੈਂ ਇਹ ਕਹਿੰਦਾ ਜੀ, ਜਿਹੜਾ ਕੋਈ ਵੋਟ ਦਵੇ ਉਹ ਸੋਚ ਸਮਝ ਕੇ ਦਵੇ।
ਹੁਣ ਫੇ ਕਿਹਨੂੰ ਪਏ ਵੋਟ ਜਿਹੜੀ ਆ?
ਸਰ ਜੀ, ਮੈਂ ਕਿਸੇ ਪਾਰਟੀ ਨਾਲ ਨਹੀਂ ਖੜਾ।
ਅੱਛਾ ਜੀ।
ਜਿਹਨੇ ਆਪਣੇ ਦਿਲ ਨਾਲ, ਦਿਲੋਂ ਦਿਮਾਗ ਨਾਲ ਵੋਟ ਦੇਣੀ
ਅਗਰ ਅੱਜ ਸੀਐਮ ਸਾਹਿਬ BABA SAHEB ਦੀ ਪ੍ਰਤਿਮਾ ਦੇ ਹਾਰ ਪਾ ਦਿੰਦੇ ਤਾਂ ਫੇਰ ਵੋਟ ਤੁਸੀਂ ਝਾੜੂ ਨੂੰ ਪਾਉਣੀ ਸੀ?
ਦੇ ਦੇਣ, ਪਰ ਨਹੀਂ ਸਾਡੇ BABA SAHEB ਦਾ ਬਹਿਸ਼ਕਾਰ ਕੀਤਾ ਤਾਂ ਅਸੀਂ ਉਹਨਾਂ ਦਾ ਬਹਿਸ਼ਕਾਰ ਕਰਾਂਗੇ।
ਤੇ ਹੁਣ ਠੀਕ ਹੈ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਆਪਾਂ ਇਸ ਗੱਲਾਂ ਖੜੇ ਆ ਜੀ, 24 ਘੰਟੇ ਖੜੇ ਆ।
ਭਾਜੀ, ਇਹਨਾਂ ਨੇ ਸਪੈਸ਼ਲ ਸਾਨੂੰ ਕਿਹਾ।